ਅੱਛਾ ਭਾਈ ਸਾਹਿਬ ਜੀ, ਬਹੁਤ ਸਾਰੇ ਲੋਕਾਂ ਦਾ ਇਹ ਵੀ ਸਵਾਲ ਹੁੰਦਾ ਜਾਂ ਲੋਕੀ ਇਹੋ ਜਿਹਾ ਵੀ ਮੰਨਦੇ ਨੇ, ਜਦੋਂ ਤਾਂ ਚੰਗਾ ਸਮਾਂ ਚੱਲ ਰਿਹਾ ਹੁੰਦਾ ਵਾ, ਖੁਸ਼ੀਆਂ ਦਾ ਪਲ ਬਤੀਤ ਹੋ ਰਿਹਾ ਹੁੰਦਾ ਆ, ਕੋਈ ਦੁੱਖ ਨਹੀਂ ਹੈ, ਸੁੱਖ ਮਾਣ ਰਹੇ ਆ, ਉਦੋਂ ਸਾਡੇ ਜ਼ਿਹਨ ਦੇ ਵਿੱਚ ਕਦੇ ਇਹ ਖਿਆਲ ਨਹੀਂ ਆਉਂਦਾ, ਅਸੀਂ ਕਦੇ ਨਹੀਂ ਕਹਿੰਦੇ ਕਿ ਫਲਾਣੇ ਨੇ ਸਾਡੇ 'ਤੇ ਕੁਛ ਕਰਤਾ, ਚੰਗਾ ਕਰਤਾ, ਇਸ ਕਰਕੇ ਅਸੀਂ ਚੰਗੀ ਜ਼ਿੰਦਗੀ ਮਾਣ ਰਹੇ ਹਾਂ, ਸੁੱਖ ਮਾਣ ਰਹੇ ਹਾਂ। ਪਰ ਐਵੇਂ ਕਿਉਂ ਹੁੰਦਾ ਹੈ ਕਿ ਸਾਨੂੰ ਕੋਈ ਵੀ ਦੁੱਖ ਆ ਜੇ, ਮਾੜਾ ਜਿਹਾ ਵੀ ਸਾਡੇ ਕੋਲ ਕੁਛ ਮਾੜਾ ਹੋਣ ਲੱਗ ਪਏ ਲਾਈਫ ਦੇ ਵਿੱਚ, ਤਾਂ ਅਸੀਂ ਕਹਿੰਦੇ ਹਾਂ ਕਿ ਹਾਂ ਫਲਾਣੇ ਨੇ ਸਾਡੇ 'ਤੇ ਕੁਛ ਕਰਤਾ ਆ, ਜ਼ਰੂਰ ਸਾਡੇ 'ਤੇ ਕਿਸੇ ਨੇ ਕੁਝ ਕੀਤਾ ਹੋਣਾ। ਕਿ ਕਿਸੇ ਦੇ ਕਰਨ ਨਾਲ ਸਾਡਾ ਚੰਗਾ ਮਾੜਾ ਐਵੇਂ ਹੁੰਦਾ ਆ ਕੁਝ?
ਐਸਾ ਕੁਛ ਵੀ ਨਹੀਂ ਹੋ ਸਕਦਾ, ਕਿਉਂਕਿ ਜ਼ਿੰਦਗੀ ਦੇ ਵਿੱਚ ਆਪਣੇ ਮਹਾਰਾਜ ਦੱਸਿਆ ਵੀ ਦੁੱਖ ਤੇ ਸੁੱਖ ਦੋ ਕੱਪੜੇ ਨੇ ਜਿਹੜੇ ਸਾਨੂੰ ਪਹਿਨਣੇ ਹੀ ਪੈਣੇ ਨੇ।
ਜੀ ਜੀ ਜੀ।
ਦੁੱਖ ਸੁੱਖ ਦੋਏ ਦਰ ਕੱਪੜੇ ਪਹਿਨੇ ਜਾਏ ਮਨੁੱਖ। ਇਸ ਕਰਕੇ ਕਿਸੇ ਦੇ ਕਰਨ ਨਾਲ ਕੁਛ ਨਹੀਂ ਹੁੰਦਾ, ਬਸ ਜੀਵ ਨੂੰ ਇੱਕ ਭਰਮ ਆ, ਖੁਸ਼ੀ ਦੇ ਮੌਕੇ ਉਸ ਨੂੰ ਕੁਛ ਵੀ ਯਾਦ ਨਹੀਂ ਆਉਂਦਾ, ਦੁੱਖ ਹੁੰਦਾ ਫਿਰ ਉਸ ਨੂੰ ਇਹ ਭਰਮ ਹੋ ਜਾਂਦਾ ਵੀ ਕਿਉਂ ਆਇਆ। ਕਿਉਂਕਿ ਜੇ ਗੁਰਬਾਣੀ ਜਦੋਂ ਪੜ੍ਹੂਗੇ ਫਿਰ ਸਤਿਗੁਰੂ ਸਮਝਾਉਂਦੇ ਨੇ ਦੁੱਖ ਸੁੱਖ ਪ੍ਰਭ ਦੇਵਨ ਹਾਰ।
ਹਮ, ਦੇਵਣਹਾਰ
ਤੇ ਜੇ ਗੁਰਬਾਣੀ ਅਨੁਸਾਰ ਦੇਖੀਏ ਦੁੱਖ ਦਾਰੂ ਹੈ, ਸੁੱਖ ਰੋਗ ਹੈ। ਦੁੱਖ ਦਾਰੂ ਸੁੱਖ ਰੋਗ ਭਇਆ।
ਸੁਖ ਰੋਗ ਪਿਆ।
ਦੁੱਖਾਂ ਦੇ ਵਿੱਚ ਸਾਨੂੰ ਪਰਮੇਸ਼ਰ ਯਾਦ ਆਉਂਦਾ।
ਹਾਂਜੀ।
ਇਸ ਕਰਕੇ ਮਹਾਰਾਜ ਸਮਝਾਉਂਦੇ ਨੇ ਵੀ ਜੇ ਆਪਾਂ ਦੁੱਖਾਂ ਨੂੰ ਅੰਮ੍ਰਿਤ ਸਮਝ ਕੇ ਪੀ ਲਈਏ ਫਿਰ ਸਾਨੂੰ ਦੁਬਾਰਾ ਦੁੱਖ ਨਹੀਂ ਆਉਂਦੇ।
ਜੀ
ਸਗਲੇ ਦੁੱਖ ਅੰਮ੍ਰਿਤ ਕਰ ਪੀਵੈ, ਬਹੁੜ ਦੁੱਖ ਨਾ ਹੋਈ। ਫਿਰ ਦੁੱਖ ਨਹੀਂ ਆਉਣਗੇ। ਇਸ ਕਰਕੇ ਦੁੱਖ ਕੋਈ ਮਾੜਾ ਨਹੀਂ ਹੈ ਜੀਵਨ ਦੇ ਵਿੱਚ। ਪਰਮੇਸ਼ਰ ਦੀ ਦਾਤ ਸਮਝ ਕੇ ਸਾਨੂੰ ਉਸ ਨੂੰ ਸਵੀਕਾਰ ਕਰਨਾ ਪੈਂਦਾ। ਮਹਾਰਾਜ ਸਮਝਾਉਂਦੇ ਨੇ ਕੇਤੇ ਦੁੱਖ ਭੂਖ ਸਦ ਮਾਰ, ਇਹ ਪੀ ਦਾਤ ਤੇਰੀ ਦਾਤਾਰ।
ਦਾਤਾ। ਇਹਦਾ ਮਤਲਬ ਜਿਹੜਾ ਅਸੀਂ ਕਈ ਵਾਰੀ ਘਰੇ ਕੋਈ ਬਿਮਾਰ ਹੋ ਜਾਂਦਾ, ਅਸੀਂ ਲੂਣ ਵਾਰ ਕੇ ਸਿੱਟਦੇ ਹਾਂ, ਬੱਤੀਆਂ ਬਾਲ ਲੈਂਦੇ ਹਾਂ ਅਤੇ ਅਸੀਂ ਕਹਿੰਦੇ ਹਾਂ ਕਿ ਹਾਂ ਇਹਦੇ ਨਾਲ ਨਜ਼ਰ ਲੱਗ ਗਈ, ਨਜ਼ਰ ਉਤਰ ਗਈ। ਮਹਾਂ ਗੁਰਬਾਣੀ ਇਸ ਦਾ ਵਿਰੋਧ ਕਰਦੀ ਹੈ, ਗੁਰਬਾਣੀ ਇਸ ਦੇ ਪੱਖ ਦੇ ਵਿੱਚ ਨਹੀਂ, ਉਹ ਸਾਡੀ ਕਲਪਨਾ।
ਨਹੀਂ, ਫਿਰ ਤਾਂ ਲੋੜ ਹੀ ਨਹੀਂ ਕੁਛ, ਫਿਰ ਤਾਂ ਕੁਛ ਵੀ ਡਾਕਟਰ ਦੀ ਐਡੇ ਹਸਪੀਟਲ ਬਣੇ, ਫਿਰ ਤਾਂ ਕਿਸੇ ਚੀਜ਼ ਦੀ ਲੋੜ ਹੀ ਨਹੀਂ।
ਜੀ
ਫਿਰ ਤਾਂ ਬਹੁਤ ਸੌਖਾ, ਘਰ 'ਚ ਲੂਣ ਪਿਆ ਹੀ ਆ, ਤੁਸੀਂ ਉਹ ਗਏ ਸਵੇਰੇ ਦਵਾਈ ਦਵਾਉਣ, ਫਿਰ ਜੇ ਇੰਨਾ ਹੁੰਦਾ, ਸਮਝ ਗਏ ਨਾ ਇਹ ਚੀਜ਼ ਨੂੰ।
ਠੀਕ, ਬਿਲਕੁਲ
ਹਾਂ, ਕਿਉਂਕਿ ਸਾਰਾ ਰੋਗ ਵੀ ਬਣਾਏ, ਬਿਮਾਰੀ ਵੀ ਬਣਾਈ, ਦਵਾਈ ਵੀ ਬਣਾਈ, ਕਿੰਨੇ ਸੰਸਾਰ ਨੂੰ ਧੰਦੇ ਲਾਇਆ ਹੈ ਜੀ।
ਬਿਲਕੁਲ।
ਹਾਂ, ਸਾਰਿਆਂ ਨੂੰ ਧੰਦੇ ਲਾਇਆ, ਕਿੰਨੇ ਡਾਕਟਰ ਨੇ ਉਹਨਾਂ ਨੂੰ ਵੀ ਰੋਟੀ ਦੇਣੀ ਆ, ਸਮਝੇ ਨਾ, ਉਹਨਾਂ ਨੂੰ ਵੀ ਕਿਤੇ ਲਾਇਆ ਹੋਇਆ। ਇਸ
ਤੇ ਅਸਲ ਦੇ ਵਿੱਚ ਜਿਹੜੇ ਲੋਕੀ ਇਹਨਾਂ ਦਾ ਇਲਾਜ ਦੱਸਦੇ ਆ ਕਿ ਇਹ ਸ਼ਬਦ ਪੜ੍ਹ ਲਓ, ਉਹ ਸ਼ਬਦ ਪੜ੍ਹ ਲਓ, ਤੇ ਕਈ ਵਾਰੀ ਦੇਖੇ ਤਾਂ ਉਹ ਆਪ ਤਾਂ ਡਾਕਟਰਾਂ ਕੋਲ ਭੱਜਦੇ ਤੇ ਲੋਕਾਂ ਨੂੰ ਇਲਾਜ ਦੱਸ ਰਹੇ ਹੁੰਦੇ ਆ।
ਨਹੀਂ, ਗੁਰਬਾਣੀ ਜਿਸ ਗੁਰਬਾਣੀ ਤੇ ਦੱਸਦੇ ਆ ਵੀ ਸ਼ਬਦ ਵੀ ਆਹ ਫੜ ਲਓ, ਵੀ ਗੁਰਬਾਣੀ ਕਹਿ ਰਹੀ ਹੈ ਨਾ ਵੀ ਦੁੱਖ ਸੁੱਖ ਪ੍ਰਭੂ ਦੇ ਦਿੱਤੇ ਹੋਏ ਆ।
ਹਾਂਜੀ ਹਾਂਜੀ
ਜੇ ਤੁਸੀਂ ਮੰਗੂਗੇ ਵੀ ਸੁੱਖ, ਫਿਰ ਵੀ ਤੁਹਾਡਾ ਜਿਹੜਾ ਮੰਗਣਾ ਹੈ ਹਉਮੈ ਚੱਕਣਾ।
ਹਾਂਜੀ ਜੀ ਜੀ।
ਨਾਨਕ ਹਉਮੈ ਚੱਕਣਾ, ਦੁੱਖ ਛੱਡ ਮੰਗੀਐ ਦੁੱਖ ਸੁੱਖ ਦੋ ਦਰ ਕੱਪੜੇ ਪਹਿਨੇ ਜਾਏ ਮਨੁੱਖ, ਜਿੱਥੇ ਬੋਲਣ ਹਾਰੀਐ ਤਿੱਥੇ ਚੰਗੀ ਚੁੱਪ।
ਕਿ ਸੁੱਖ ਚੁੱਪ।
ਹਾਂਜੀ।
ਠੀਕ ਹੈ ਜੀ।